ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਜਿਗਰ ਦੇ ਟੋਟੇ, ਭੈਣ ਭਰਾ, ਦੋਸਤ ਮਿੱਤਰ, ਭਤੀਜ ਭਤੀਜੀਆਂ। ਚਲੋ ਅੱਜ ਦੇ ਦਿਨ ਦੀ ਕਰਦੇ ਆ ਸ਼ੁਰੂਆਤ। ਤੇ ਨਹਾ ਧੋ ਲਿਆ, ਬਸ ਕੁੜਤਾ ਪਜਾਮਾ ਪਾਉਣਾ ਹੀ, ਦਸਤਾਰ ਬੰਨਣੀ ਹੈਗੀ ਆ। ਤੇ ਹੁਣ ਰੋਟੀ ਖਾਣ ਲੱਗੇ ਆ। ਰੋਟੀ ਖਾਣ ਤੋਂ ਬਾਅਦ ਹੁੰਨੇ ਆ ਰੈਡੀ ਤੇ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਅੱਜ ਜਾਣਾ ਹੈ ਆਪਾਂ ਫਤਿਹਗੜ੍ਹ ਸਾਹਿਬ, ਘਰ ਦਾ ਨਿੱਕਾ ਮੋਟਾ ਰਸੋਈ ਦਾ ਦਾਲਾਂ ਸਬਜ਼ੀਆਂ ਸਮਾਨ ਖਰੀਦ ਖਰੀਦਣਾ ਹੈ। ਤੇ ਇੱਕ ਗੁਰਦੁਆਰਾ ਸਾਹਿਬ ਚੱਲਾਂਗੇ, ਫਿਰ ਗੁਰਦੁਆਰਾ ਸਾਹਿਬ ਦੋ ਘੰਟੇ ਗੁਰਦੁਆਰਾ ਸਾਹਿਬ ਦੋ ਘੰਟੇ ਸੇਵਾ ਕਰਾਂਗੇ। ਠੀਕ ਹੈ ਜੀ। ਜੋ ਤੁਹਾਨੂੰ ਚਟਨੀ ਨਾਲ ਰੋਟੀ ਖਿਲਾ ਦਈਏ ਭਾਈ ਬਾਹਰ ਵਾਲਿਆਂ ਨੂੰ, ਐਨ ਆਰ ਆਈਆਂ ਨੂੰ। ਹਾਂਜੀ, ਕਿਵੇਂ ਹੋ ਜੀ? ਚੱਲਦੇ ਆਂ ਜੀ ਹੁਣ ਸ਼ਹਿਰ ਨੂੰ, ਤੁਹਾਨੂੰ ਦਿਖਾਉਣੇ ਆ ਫਤਿਹਗੜ੍ਹ ਸਾਹਿਬ ਚੱਲਦੇ ਆ। ਤੇ ਸਾਡੇ ਦਾ ਨਾ ਸਵੇਰੇ ਥੋੜਾ ਜਿਹਾ ਮੀਂਹ ਪਿਆ ਏ, ਛਰਾਟਾ ਜਿਹਾ। ਤੁਹਾਡੇ ਦੱਸਿਓ ਯਾਰ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਨਹੀਂ। ਤੇ ਉਹ ਪਿੱਛੇ ਟੌਮੀ ਬੈਠਾ ਏ, ਉਹਨੂੰ ਖੋਲਦੇ ਆ ਹੁਣ ਦਰਵਾਜ਼ਾ ਲਾ ਕੇ। ਤੇ ਬਾਕੀ ਤੁਹਾਨੂੰ ਦਿਖਾਉਣੀ ਆ ਅੱਗੇ ਜਾ ਕੇ, ਜੁੜੇ ਰਹੋ ਯਾਰ। ਆਹ ਦੇਖੋ ਬਾਹਰ ਦਾ ਹਾਲ ਚਾਲ, ਪਿੰਡ ਦਾ ਮੌਸਮ, ਮੈਂ ਕਿਹਾ ਦਿਖਾ ਦਈਏ ਤੁਹਾਨੂੰ। ਬਾਕੀ ਹੁਣ ਚੱਲਦੇ ਆ, ਜੁੜੇ ਰਹੋ ਨਾਲ। ਮੀਂਹ ਆ ਗਈ ਤੇ ਹੁਣ ਚੱਲਦੇ ਆ। ਹਾਂਜੀ, ਹੁਣ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ, ਦਿਖਾਉਣੇ ਆ। ਹਾਂ ਵੀ ਚੋਬਰੋ, ਮੱਥਾ ਟੇਕ ਲਈਏ ਇੱਥੇ ਡੇਰੇ 'ਚ, ਫਿਰ ਚੱਲਦੇ ਆ ਅੱਗੇ, ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ। ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਆ ਆਪਾਂ ਫਤਿਹਗੜ੍ਹ ਸਾਹਿਬ, ਸੌਦਾ ਪੱਤਾ ਲੈਂਦੇ ਆ ਘਰ ਵਾਸਤੇ, ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਤੇ ਉੱਥੇ ਕਰਦੇ ਆ ਜਾ ਕੇ ਸੇਵਾ। ਹਾਂਜੀ, ਸਰਹੰਦ ਆ ਗਿਆ ਜੀ, ਹੁਣ ਫੁੱਲ ਜੇ ਲਏ ਨੇ ਇੱਥੋਂ। ਹੁਣ ਪਹਿਲਾਂ ਚੱਲਦੇ ਆ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆ, ਉਹ ਤੋਂ ਬਾਅਦ ਫਿਰ ਬੂਟੇ ਲੈ ਕੇ ਆਉਣੇ ਆ ਜਿਹੜੇ ਕੱਲ ਨੂੰ ਵੰਡਾਂਗੇ ਪਟਿਆਲੇ ਆਪਾਂ, ਤੇ ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ। ਹਾਂਜੀ, ਗੁਰਦੁਆਰਾ ਸਾਹਿਬ ਆ ਗਿਆ ਮੈਂ, ਹੁਣ ਮੱਥਾ ਟੇਕਦੇ ਆ, ਫਿਰ ਦਿਖਾਉਣੇ ਆ ਤੁਹਾਨੂੰ ਹੋਰ ਅੱਗੇ। ਮੱਥਾ ਟੇਕ ਲਈਏ ਤੇ ਸੇਵਾ ਕਰਾ ਲਈਏ, ਮਿਲਦੇ ਆ। ਤੁਸੀਂ ਵੀ ਬਾਹਰ ਤੋਂ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਜੋਤੀ ਸਰੂਪ ਸਾਹਿਬ ਦੇ। ਹਾਂਜੀ, ਆ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਸਾਰੇ। ਤੇ ਹੁਣ ਚੱਲਦੇ ਆ, ਮੱਥਾ ਟੇਕ ਲਿਆ, ਵਧੀਆ ਟੇਕ ਗਿਆ ਮੱਥਾ। ਤੇ ਤੁਸੀਂ ਵੀ ਨੌਜਵਾਨੋ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਕਰੋ ਤੇ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤੇ ਤੋਂ ਦੂਰ। ਹਾਂਜੀ, ਮੱਥਾ ਤਾਂ ਟੇਕ ਲਿਆ ਭਤੀਜਿਓ, ਹੁਣ ਚੱਲਦੇ ਆਂ ਬੂਟੇ ਲੈਣ ਤੇ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਹੋਰ। ਤੇ ਅੱਜ ਮਾਝੇ ਤੋਂ ਭਤੀਜ ਮਿਲ ਕੇ ਗਏ ਅੰਮ੍ਰਿਤਸਰ ਤੋਂ, ਮੈਂ ਤਾਂ ਬਹੁਤ ਜ਼ੋਰ ਲਾਇਆ ਜੀ ਤੁਹਾਨੂੰ ਕੌਫੀ ਪਿਲਾ ਦਾਂ, ਪਰ ਉਹ ਕਹਿੰਦੇ ਸਾਡੇ ਨਾਲ ਫੈਮਿਲੀ ਆ, ਉਹਨਾਂ ਨੇ ਸੇਵਾ ਦਾ ਮੌਕਾ ਨਹੀਂ ਦਿੱਤਾ ਆਦੇ ਚਾਚੇ ਨੂੰ। ਚਲੋ ਤੇ ਹੁਣ ਚੱਲਦੇ ਆਂ ਯਾਰ ਆਪਾਂ ਬੂਟੇ ਲੈਣ। ਹਾਂਜੀ, ਡੀਜ਼ਲ ਪਾਉਣ ਰੁਕਿਆ ਦੀ ਗੱਡੀ 'ਚ, ਮੈਂ ਡੀਜ਼ਲ ਪਵਾ ਲਈਏ, ਬਾਕੀ ਫਿਰ ਚੱਲਦੇ ਆਂ ਗਾਹਾਂ ਬੂਟੇ ਲੈਣ। ਤੁਹਾਨੂੰ ਚੱਲਦੇ ਆਂ ਹੁਣ ਬੂਟੇ ਲੈਣ ਅੱਗੇ। ਤੇ ਮੌਸਮ ਬੜਾ ਘੈਂਟ ਹੋਇਆ ਹੋਇਆ ਹੈਗਾ ਯਾਰ ਅੱਜ। ਬੂਟੇ ਲੈਣ ਚੱਲਿਆ ਸੀ ਯਾਰ, ਰਸਤੇ 'ਚ ਮੈੜਾਂ ਤੋਂ ਭਤੀਜ ਮਿਲ ਗਿਆ, ਉਹਨੇ ਰੋਕ ਲਿਆ। ਚੱਲ ਮੈਂ ਗੱਡੀ ਸਾਈਡ ਚ ਲਾ ਲਈ, ਕਹਿੰਦਾ ਚਾਹ ਪਿਲਾਉਣੇ ਆ। ਮੈਂ ਕਿਹਾ ਨਹੀਂ ਯਾਰ ਬਸ, ਮੈਂ ਕਿਹਾ ਮੈਨੂੰ ਕਾਹਲੀ ਆ। ਦੇਖ ਲਓ ਇੰਨਾ ਲੋਕ ਪਿਆਰ ਕਰਦੇ ਨੇ ਯਾਰ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹਣਾ ਕਿ ਆਪਣੀ ਨਾ ਕਿਸੇ ਨੇ ਦੋ ਤਿੰਨ ਦਿਨ ਪਹਿਲਾਂ ਆਪਣੇ ਅਕਾਊਂਟ ਖੋਲਣ ਦੀ ਕੋਸ਼ਿਸ਼ ਕਰੀ ਹੋਣੀ ਆ, ਉਹਨਾਂ ਦਾ ਮੈਨੂੰ ਮੈਸੇਜ ਆਇਆ ਵੀ ਇੰਸਟਾਗ੍ਰਾਮ ਵਾਲਿਆਂ ਦਾ, ਦੱਸ ਇਹੋ ਜੀ ਫੁੱਦੂ ਦੁਨੀਆ ਹੈ। ਹੈਂ ਭਾਈ, ਐਂ ਕੀ ਹੋ ਜਾਊਗਾ, ਐਂ ਤਾਂ ਅਸੀਂ ਹੋਰ ਨਵਾਂ ਅਕਾਊਂਟ ਬਣਾ ਲਾਂਗੇ, ਭਤੀਜਿਆਂ ਨੇ ਫੇਰ ਦੋ ਤਿੰਨ ਮਹੀਨੇ 'ਚ ਫੋਲੋਅਰ ਵਧਾ ਦੇਣੇ ਨੇ।
ਇਹੋ ਜਿਹੇ ਗਿਰਿਆ ਹੋਇਆ ਕੰਮ ਨਾ ਕਰਿਆ ਕਰੋ। ਆਨੰਦਪੁਰ ਕਲੌੜ ਦੇ ਰਸਤੇ 'ਚ ਐ ਕਿਹੜਾ ਤੁਹਾਨੂੰ ਟੌਂਕ ਮਿਲ ਜਾਣਗੇ। ਆ ਗਏ ਜੀ ਜੰਗਲ 'ਚ, ਦੇਖ ਲਓ। ਬੱਲੇ ਬੱਲੇ ਬੱਲੇ, ਗੱਡੀ ਤਿਲਕ ਰਹੀ ਆ, ਮਿੱਟੀ ਹੋਰ ਲੋੜਦੀ ਆ ਯਾਰ ਇੱਥੇ। ਹਾਂਜੀ, ਕਿਵੇਂ ਨੇ ਮੇਰੇ ਦੋਸਤ ਮਿੱਤਰ, ਠੀਕ ਹੋ ਭਤੀਜਿਓ? ਆ ਦੇਖੋ ਜੰਗਲ ਮਗਰ ਕਿੰਨਾ ਲਾਇਆ ਪਿਆ, ਤੇ ਬੂਟੇ ਲੈਣ ਆਇਆ ਸੀਗਾ ਯਾਰ। ਜਾਮਣਾ ਵੀ ਪਾ ਦੀ ਪੰਜ ਪੰਜ ਛੇ। ਆ ਦੇਖੋ, ਆ ਵੰਡਾਂਗੇ ਆਪਾਂ ਪਟਿਆਲੇ ਕੱਲ ਨੂੰ, ਇੱਕ ਗੇੜਾ ਫੇਰ ਲਾ ਜਾਂਗੇ, ਫੇਰ ਲੈ ਜਾਂਗੇ। ਜਿੰਨੇ ਕੁ ਹੁਣ ਡਿੱਗੀ 'ਚ ਜਾਣਗੇ ਲੈ ਲੈਂਦੇ ਆ। ਲੱਦ ਰਹੀਆਂ ਗੱਡੀ 'ਚ। ਹੋਰ ਦੱਸੋ, ਠੀਕ ਹੋ? ਬਾਕੀ ਜੁੜੇ ਰਹੋ ਨਾਲ। ਆ ਮੇਰੀ ਮਾਸੀ ਦਾ ਮੁੰਡਾ ਏ, ਨਾਬ ਨੇ ਦੱਸਿਆ ਦੀ ਵਿਚਾਰੇ ਨੇ ਕਿ ਵੀਰੇ ਉੱਥੋਂ ਲੈ ਕੇ ਆਈ। ਬੂਟੇ ਲੈ ਲਏ ਜੀ ਆਪਾਂ, ਆ ਪਿੱਛੇ ਡਿੱਗੀ ਭਰ ਗਈ, ਜਿੰਨੇ ਡਿੱਗੀ 'ਚ ਬੂਟੇ ਆਏ ਆਪਾਂ ਲੱਦ ਲਏ। ਲਿੱਤੇ ਪੈਸਿਆਂ ਦੇ ਨੇ ਆਹ, ਮਤਲਬ ਨਰਸਰੀ ਬਹੁਤ ਵਧੀਆ ਏ ਤੇ ਪੁਰਾਣੇ ਜੰਗਲ ਵਾਲੇ ਬੂਟੇ ਨੇ। ਗੱਡੀ ਨਾ ਮਿੱਟੀ ਹੋਰ ਲੋਡ ਦੀ ਆ ਭਤੀਜੀ, ਉਹ ਸਲਿੱਪ ਕਰਦੀ ਆ, ਉਹਦਾ ਫੋਰ ਬਾਈ ਫੋਰ ਕਰਕੇ ਆ ਗਈ ਇੱਥੇ। ਊਂ ਚਿੱਕੜ ਬਹੁਤ ਸੀਗਾ। ਆ ਦੇਖੋ ਕਿਵੇਂ ਤਿਲਕਦੀ ਆ ਗੱਡੀ। ਹਾਂਜੀ, ਸਰਹੰਦ ਆ ਗਿਆ ਜੀ, ਬੂਟੇ ਲੈ ਜਾਂਦੇ ਆਪਾਂ, ਕੱਲ ਨੂੰ ਵੰਡਾਂਗੇ। ਤੇ ਆ ਭਤੀਜ ਮਿਲ ਗਏ, ਆ ਗਏ ਭਤੀਜ ਬਾਜ਼ਾਰ 'ਚ। ਤੇ ਆਹ ਭਤੀਜ ਹੈਗਾ ਡਾਕਟਰ, ਕਿੱਥੇ ਆ ਵੀਰੇ?
ਮੈਂ ਉੱਥੇ ਲੁਧਿਆਣੇ ਮੈਰੀ ਹਸਪਤਾਲ 'ਚ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਅਪੋਲੋ ਹਸਪਤਾਲ 'ਚ ਮੈਂ ਡਾਕਟਰ ਹਾਂ ਜੀ, ਫਿਜ਼ੀਓਥੈਰੇਪੀ ਦਾ। ਹਾਂਜੀ ਹਾਂਜੀ, ਹੋਰ ਬਸ ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੋ? ਐਨ ਵਧੀਆ ਵਧੀਆ ਐਨ। ਹਾਂਜੀ, ਬੂਟੇ ਤਾਂ ਲੈ ਜਾਂਦੇ ਮੈਂ, ਹੁਣ ਸੌਦੇ 'ਚ ਪਵਾ ਰਿਹਾ, ਦੋ ਕੁ ਰਹਿ ਗਏ ਕਹਿੰਦੇ ਪਾਉਣ ਤੋਂ, ਬਾਕੀ ਫਿਰ ਚੱਲਦੇ ਆਂ ਪਿੰਡ ਨੂੰ, ਜੁੜੇ ਰਹੇ। ਬਸ ਰਿਚਾਰਜ ਕਰਾ ਕੇ ਆਏ ਆ, ਜਿਹੜਾ ਦੂਆ ਨੰਬਰ ਆ ਏਅਰਟੈਲ ਵਾਲਾ ਫੋਨ ਦਾ। ਤੇ ਹੁਣ ਸੌਦਾ ਰਖਾ ਕੇ ਗੱਡੀ 'ਚ ਚੱਲਦੇ ਆਂ ਕੇ ਐਫ ਸੀ, ਖਾਣ ਪੀਣ ਵਾਲਾ ਸਮਾਨ ਫੜ ਕੇ ਫਿਰ ਚੱਲਦੇ ਆਂ ਪਿੰਡ। ਸਰਹੰਦ ਬਾਜ਼ਾਰ 'ਚ ਹੈਗਾ ਈ, ਬੂਟੇ ਲੈ ਜਾਂਦੇ ਆਪਾਂ। ਇਹ ਮੁੰਡਾ ਲਈ ਆ ਰਿਹਾ ਮਗਰ ਸੌਦੇ, ਰਖਾ ਕੇ ਫਿਰ ਚੱਲਦੇ ਆਂ ਆਪਾਂ। ਆ ਪਿੱਛੇ ਉਹ ਰੱਖ ਦੇ, ਰਖਾ ਲਿਆ ਸਮਾਨ ਗੱਡੀ 'ਚ, ਸਮਾਨ ਸਮੂਨ ਪਿੱਛੇ ਬੂਟਿਆਂ ਦੀ, ਤੇ ਚੱਲਦੇ ਆਂ ਹੁਣ। ਹਾਂਜੀ, ਹੁਣ ਚੱਲਦੇ ਆਂ ਪਿੰਡ ਨੂੰ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਤੇ ਹੁਣ ਚੱਲਦੇ ਆਂ ਕੇ ਐਫ ਸੀ, ਖਾਣ ਪੀਣ ਦਾ ਸਮਾਨ ਫੜ ਕੇ ਫਿਰ ਚੱਲਦੇ ਆਂ ਪਿੰਡ। ਹਾਂਜੀ, ਪਹੁੰਚ ਗਏ ਕੇ ਐਫ ਸੀ, ਖਾਣ ਪੀਣ ਦਾ ਸਮਾਨ ਲੈ ਕੇ ਚੱਲਦੇ ਆਂ। ਹਾਂਜੀ, ਕੱਲ ਨੂੰ ਆ ਜਿਓ ਭਤੀਜ ਭਤੀਜੀਓ, ਬਹੁਤ ਮਿਹਨਤ ਕਰਕੇ ਬਹੁਤ ਦੂਰ ਤੋਂ ਬੂਟੇ ਲੈ ਕੇ ਆਏ ਆ, ਤੇਲ ਫੂਕ ਕੇ ਤੇ ਪੈਸੇ ਖਰਚ ਕੇ। ਜ਼ਰੂਰ ਕੱਲ ਨੂੰ ਵਾਈ ਪੀ ਐਸ ਆਇਓ, ਉਹ ਆਪਾਂ ਸਵੇਰੇ ਤੜਕੇ ਵੀਡੀਓ ਪਾ ਦਾਂਗੇ ਕਿ ਕਿੰਨੇ ਟਾਈਮ ਤੇ ਆਉਂਗਾ ਮੈਂ, ਤਾਂ ਜੋ ਆਪਾਂ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖ ਸਕੀਏ ਤੇ ਸਾਡੀ ਆਉਣ ਵਾਲੀ ਪੀੜ੍ਹੀ ਲਈ ਵਧੀਆ ਹਰੇ ਭਰੇ ਦਰਖਤ ਲਗਾ ਸਕੀਏ। ਹਾਂਜੀ, ਆਰਡਰ ਦਿਆ ਪਿਆ ਏ, ਕਹਿੰਦੇ ਲੱਗਣਗੇ ਜੇ ਦੋ ਚਾਰ ਮਿੰਟ। ਮੈਂ ਬਾਹਰ ਨੂੰ ਆ ਗਿਆ, ਮੈਂ ਕਿਹਾ ਚੱਲ ਵਲੌਗ ਸ਼ੂਟ ਕਰ ਲਈਏ। ਉਹ ਠੀਕ ਹੋ? ਆਜੋ ਤੁਹਾਨੂੰ ਖਿਲਾ ਦਈਏ ਜਿਗਰ ਦੇ ਟੋਟੇ।
ਬਾਕੀ ਮਿਲਦੇ ਆ ਅੱਗੇ ਜਾ ਕੇ, ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ। ਤੇ ਬਾਹਰ ਤਾਂ ਮਾਹੌਲ ਠੀਕ ਹੀ ਹੈਗਾ ਜੀ। ਲੈ ਲਏ ਆਪਾਂ ਸਮਾਨ ਤਾਂ ਆਪਦਾ ਸ਼ਾਮ ਵਾਲਾ ਟੀਮੀ ਉਹਨਾਂ ਵਾਸਤੇ ਵੀ, ਤੇ ਹੁਣ ਚੱਲਦੇ ਆ ਘਰ ਨੂੰ, ਤੁਹਾਨੂੰ ਦਿਖਾਉਣੇ ਆ ਗਾਹਾਂ ਜਾ ਕੇ। ਆ ਜਾਓ ਦੋਸਤੋ, ਰੈਪ ਖਿਲਾ ਦਈਏ ਤੁਹਾਨੂੰ, ਭੁੱਖ ਬਹੁਤ ਲੱਗੀ ਵੀ ਦੀ। ਹਾਂਜੀ, ਹੁਣ ਚੱਲਦੇ ਆ ਪਿੰਡ ਨੂੰ। ਹਾਂਜੀ, ਬਲੌਗ ਦਾ ਕਰਨ ਲੱਗੇ ਆ ਸਮਾਪਤੀ। ਪਿੰਡ ਆ ਗਿਆ ਮੈਂ ਤੇ ਟੌਮੀ ਨੂੰ ਆਏ ਆ ਦੇਖ ਕੇ ਨਾ ਸੂਟੀ ਜੀ ਕਿ ਪਤਾ ਨਹੀਂ ਖਾਣ ਨੂੰ ਆ ਕੋਈ ਚੀਜ਼। ਤੇ ਆ ਬੂਟੇ ਲਿਆਂਦੇ, ਦੱਸਿਓ ਕਮੈਂਟ ਕਰਕੇ ਡਿੱਗੀ ਜੋ ਬਾਹਰ ਕੱਢ ਕੇ ਰੱਖ ਦਈਏ ਕਿ ਵਿੱਚੇ ਪਏ ਰਹਿਣ ਦੀਏ। ਕੱਲ ਨੂੰ ਵੰਡਾਂਗੇ ਆਪਾਂ ਪਟਿਆਲੇ ਆਹ। ਬਾਕੀ ਤੁਹਾਨੂੰ ਸਤਿ ਸ੍ਰੀ ਅਕਾਲ। ਚਾਚੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰਿਆ ਕਰੋ ਯਾਰ। ਬਾਕੀ ਤੁਹਾਨੂੰ ਲੱਭ ਜੂਗਾ। ਤੇ ਜਿਹੜਾ ਨਵਾਂ ਇੰਸਟਾਗ੍ਰਾਮ ਤੇ ਅਕਾਊਂਟ ਬਣਾਇਆ ਪ੍ਰਧਾਨ Samejit Singh Gill ਫੈਨ ਵਾਲਾ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ। ਤੇ ਅੱਜ ਕਲੈਬ ਕਰਕੇ ਰੀਲ ਪਾਈ ਵੀ ਆ ਉਹਦੇ ਨਾਲ, ਆਹ ਅਕਾਊਂਟ ਨਾਲ ਮੇਰਾ ਜਿਹੜਾ ਚੱਲਦਾ ਹੈ ਸਿੰਘ ਸੇਮਜੀਤ ਵਾਲਾ, ਉਹਨੂੰ ਫੋਲੋ ਕਰੋ। ਆਹ ਲਿਆਂਦੇ ਨੇ ਦੇਖੋ, ਡਿੱਗੀ ਭਰ ਲਿਆਂਦੀ ਜੀ, ਜਿੰਨੇ ਆਏ ਬੂਟੇ ਆਪਾਂ ਲਿਆਂਦੇ। ਤੇ ਆਹ ਟੀਮੀ ਟੌਮ ਫਿਰ ਰਹੇ ਨੇ ਖੇਲਦੇ।